ਡੱਬ ਦੇ ਵਿੱਚ ਨਕਲੀ ਪਿਸਤੌਲ ਲਾ ਕੇ ਫੋਟੋ ਪਾਉਣੀ 17 ਸਾਲ ਦੇ ਨੌਜਵਾਨ ਨੂੰ ਕਾਫੀ ਮਹਿੰਗੀ ਪੈ ਗਈ ਹੈ। ਪੁਲਿਸ ਵੱਲੋਂ ਬੇਰਹਿਮੀ ਦੇ ਨਾਲ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਇਹ ਵੱਡੇ ਇਲਜ਼ਾਮ ਖੁਦ ਹਸਪਤਾਲ ਭਰਤੀ ਨੌਜਵਾਨ ਤੇ ਉਸਦੇ ਪਰਿਵਾਰ ਵੱਲੋਂ ਪੁਲਿਸ ਤੇ ਲਾਏ ਗਏ ਨੇ। ਪੂਰਾ ਮਾਮਲਾ Firozpur ਦਾ ਹੈ, ਜਿੱਥੇ ਨੌਜਵਾਨ ਮੁਤਾਬਕ ਉਸ ਵੱਲੋਂ ਲਾਈਟਰ ਵਾਲੀ ਨਕਲੀ ਪਿਸਤੌਲ ਦੇ ਨਾਲ ਫੋਟੋ ਖਿਚਵਾ ਕੇ ਪਾਈ ਗਈ ਸੀ ਤੇ ਉਸ ਨੂੰ ਅਸਲੀ ਪਿਸਤੌਲ ਸਮਝ ਕੇ ਪੁਲਿਸ ਦੇ ਵੱਲੋਂ ਉਸ ਨੂੰ ਕੰਮ ਕਰਦੇ ਨੂੰ ਚੁੱਕ ਲਿਆ ਜਾਂਦਾ ਹੈ। ਥਾਣੇ ਲਿਜਾ ਕੇ ਕੁੱਟਮਾਰ ਕੀਤੀ ਗਈ ਹੈ। ਨੌਜਵਾਨ ਮੁਤਾਬਕ ਪੁਲਿਸ ਨੇ ਉਸ ਤੇ ਨਸ਼ਾ ਵੇਚਣ ਦੇ ਵੀ ਇਲਜ਼ਾਮ ਲਗਾ ਕੇ ਕੁੱਟਮਾਰ ਕੀਤੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਅਸੀਂ ਮਿਹਨਤ ਮਜ਼ਦੂਰੀ ਕਰਕੇ ਘਰ ਦਾ ਗੁਜ਼ਾਰਾ ਕਰਦੇ ਹਾਂ ਤੇ ਨਸ਼ਾ ਜਾਂ ਪਿਸਤੌਲ ਕਿੱਥੋਂ ਲੈ ਕੇ ਆਵਾਂਗੇ। ਪਰਿਵਾਰ ਨੇ ਕੁੱਟਮਾਰ ਕਰਨ ਵਾਲੇ ਮੁਲਾਜ਼ਮਾਂ ਤੇ ਬਣਦੀ ਕਾਰਵਾਈ ਦੀ ਮੰਗ ਕੀਤੀ ਹੈ। ਉਧਰ ਨੌਜਵਾਨ ਦੇ ਸੱਟਾਂ ਜ਼ਿਆਦਾ ਲੱਗਣ ਕਰਕੇ ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਤੇ ਸਿਵਲ ਹਸਪਤਾਲ ਦੇ ਮੈਡੀਕਲ ਅਫਸਰ ਮੁਤਾਬਕ ਨੌਜਵਾਨ ਦੇ ਗੁੱਝੀਆਂ ਸੱਟਾਂ ਲੱਗੀਆਂ ਨੇ। ਉਧਰ ਪੁਲਿਸ ਪੂਰੇ ਮਾਮਲੇ ਤੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਤਾਂ ਵੱਡੇ ਇਲਜ਼ਾਮ ਨੌਜਵਾਨ ਦੇ ਵੱਲੋਂ ਪੁਲਿਸ ਮੁਲਾਜ਼ਮਾਂ ਤੇ ਲਗਾ ਦਿੱਤੇ ਗਏ ਨੇ। ਹਾਲਾਂਕਿ ਪਿਸਤੌਲ ਅਸਲੀ ਹੈ ਜਾਂ ਨਕਲੀ ਹੈ ਤੇ ਨੌਜਵਾਨ ਦੇ ਨਾਲ ਕੁੱਟਮਾਰ ਦੀ ਗੱਲ ਕੀ ਸੱਚ ਹੈ, ਕੀ ਝੂਠ ਹੈ, ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ।
ਤੇਰਾ?
ਸਰ, ਅਜੇ ਕੁਮਾਰ।
ਹੈ?
ਅਜੇ ਕੁਮਾਰ।
ਅਜੇ ਕੁਮਾਰ, ਉਮਰ ਕਿੰਨੀ ਤੇਰੀ?
ਮੇਰੀ 17 ਸਾਲ।
17 ਸਾਲ ਹੈ।
ਹਾਂਜੀ।
ਕੀ ਕਰਦੇ ਹੋ?
ਮੈਂ ਸਰ ਦਿਹਾੜੀ ਕਰਦਾ।
ਦਿਹਾੜੀ ਕਰਦੇ ਹੋ?
ਹਾਂਜੀ।
ਕਿੱਥੇ ਕੁੱਟਿਆ ਕਿੰਨੇ ਤੇ ਕਿਵੇਂ ਲੈ ਕੇ ਗਏ?
ਸਰ, ਮੈਂ ਕੰਮ ਲੱਗਾ ਸੀ ਪਿੰਡ ਗੱਟੀ ਮੱਤੜ ਮਿਸਤਰੀਆਂ ਨਾਲ। ਸਰ, ਉਹ ਆਏ ਮੁਲਾਜ਼ਮ, ਸਰ ਮੈਨੂੰ ਉੱਥੇ ਲੈ ਗਏ, ਪਹਿਲਾਂ ਗੁਰੂ ਸਾਹਿਬ ਲੈ ਕੇ ਗਏ ਸਰ, ਉੱਥੇ ਕੁੱਟਮਾਰ ਕੀਤੀ ਆ। ਫਿਰ ਸਰ ਗੁਰੂ ਸਾਹਿਬ ਨੇ ਸਰ ਲੱਖੋ ਕੇ ਦੇ ਦਿੱਤਾ ਸਰ, ਫਿਰ ਇੱਥੇ ਨਾ ਕੁੱਟਮਾਰ ਵਾਧੂ ਕੀਤੀ ਆ।
ਕਿਸ ਮੋਹ ਚ ਕੀਤੀ ਗਈ ਕੁੱਟ?
ਸਰ, ਉਹ ਕਹਿੰਦੇ ਸੀ ਤੂੰ ਬਲੇ ਮਾਨ ਤੂੰ ਸਮਗਲਰ ਹੈ, ਬਾਰਡਰੋਂ ਪਾਰ ਲਿੰਕ ਨੇ ਤੇਰੇ, ਤੂੰ ਪਿਸਤੌਲ ਲਿਆਣਾ ਹੈ, ਹੈਰੋਇਨ ਤੇਰੇ ਕੋਲ ਆ। ਸਰ, ਮੈਂ ਕਹਿੰਦਾ ਨਹੀਂ, ਏਦਾਂ ਦਾ ਮੈਂ ਕੋਈ ਕੰਮ ਨਹੀਂ ਕਰਦਾ।
ਅੱਛਾ, ਦਿਹਾੜੀ ਦਾ ਕਰਦਾ ਮੈਂ?
ਹਾਂਜੀ ਸਰ।
ਅੱਛਾ, ਇੰਨੀ ਕੁੱਟਮਾਰ ਕਰਦੇ ਕਿੱਥੇ ਰੱਖਿਆ ਤੈਨੂੰ?
ਸਰ, ਉਹ ਕੁਆਟਰ 'ਚ ਰੱਖਾ ਲੱਖੋ ਗਿਆ।
ਹਾਂ।
ਹਾਂਜੀ ਸਰ।
ਤੇ ਕਿੰਨੇ ਦਿਨ ਰੱਖਿਆ?
ਸਰ, ਇੱਕ ਦਿਨ ਪੂਰਾ ਰੱਖਾ, ਇੱਕ ਦਿਨ ਸਰ ਮੈਨੂੰ ਭੁੱਖੇ ਨੂੰ ਲੈ ਗਏ ਸਰ 1 ਵਜੇ ਦੁਪਹਿਰ ਹੀ, ਮੈਂ ਮਿਸਤਰੀ ਨਾਲ ਕੰਮ ਲੱਗਾ ਹੋਇਆ ਸੀ ਸਰ, ਕੋਈ ਰੋਟੀ ਨਹੀਂ ਖਾਧੀ, ਕੋਈ ਕੁਝ ਨਹੀਂ। ਤੇ ਸਰ ਇੱਕ ਦਿਨ ਉੱਥੇ ਰੱਖਾ ਸਰ, ਉੱਥੇ ਵੀ ਰੋਟੀ ਨਹੀਂ ਮਿਲੀ ਤੇ ਨਾ ਪਰਸੋਂ ਸਰ ਛੱਡਿਆ।
ਇੰਨੀ ਕੁ ਕੁੱਟਮਾਰ ਕੌਣ ਕੌਣ ਕਰਦੇ, ਕਿੰਨੇ ਜਣੇ ਸੀ?
ਸਰ, ਤਿੰਨ ਜਣੇ ਮੁਲਾਜ਼ਮ ਸੀ, ਇੱਕ ਮੈਡਮ ਸੀ।
ਕੁੱਟਮਾਰ ਕਰਦੇ ਰਹੇ?
ਹਾਂਜੀ ਸਰ।
ਕਿੰਨੀ ਵਾਰੀ ਕੁੱਟਮਾਰ ਕੀਤੀ?
ਸਰ, ਦੋ ਤਿੰਨ ਵਾਰੀ ਕੁੱਟਮਾਰ ਕੀਤੀ ਹੈ ਸਰ।
ਬਣਾਉਂਦੇ ਸੀਗੇ?
ਹਾਂਜੀ ਸਰ, ਆਂਦੇ ਮਨ ਤੋਂ ਪਿਸਤੌਲ ਆ ਤੇਰੇ ਕੋਲ, ਪਿਸਤੌਲ ਨੱਪਿਆ ਪਿਆ। ਮੈਂ ਕਿਹਾ ਨਹੀਂ ਸਰ, ਇਦਾਂ ਦੀ ਕੋਈ ਗੱਲਬਾਤ ਨਹੀਂ।
ਪਿਸਤੌਲ ਤੇਰੇ ਕੋਲ ਕਿਹੜਾ ਹੈ?
ਸਰ, ਡੰਮੀ ਲੈਟਰ ਹੈਗਾ ਸੀ।
ਉਹ ਕਿੱਥੇ ਖਿੱਚੀ ਫੋਟੋ ਖਿੱਚੀ?
ਹਾਂਜੀ ਸਰ। ਸਰ, ਅੱਜ ਤੋਂ 3-4 ਸਾਲ ਸਰ ਪਹਿਲਾਂ ਦੀ ਫੋਟੋ ਖਿੱਚੀ ਹੋਈ ਸੀ।
ਅੱਛਾ, ਡੰਮੀ ਸੀ?
ਹਾਂਜੀ ਸਰ।
ਉਹਦੇ ਮੂੰਹ ਚ ਕੀ ਕਹਿੰਦੇ, ਬਣਾਉਂਦੇ ਸੀ?
ਹਾਂਜੀ ਸਰ, ਤੇ ਕੋਲ ਪਿਸਤੌਲ ਆ।
ਹੋਰ ਕੀ ਕਾਰਵਾਈ ਦੇ ਮਾਮਲੇ?
ਕਾਰਵਾਈ ਸਰ, ਮੈਨੂੰ ਇਨਸਾਫ ਦਿੱਤਾ ਜਾਵੇ ਪੂਰਾ।
ਇੰਨੇ ਜਿਹੜਾ ਕੁੱਟਿਆ ਹੈ?
ਹਾਂਜੀ ਸਰ।
ਤੁਹਾਡਾ?
ਮੇਰਾ ਨਾਮ ਅਮਰਜੀਤ ਕੌਰ ਹੈ।
ਅਮਰਜੀਤ, ਕਿੱਥੇ ਰਹਿੰਦੇ ਤੁਸੀਂ?
ਅਸੀਂ ਗੱਟੀ ਮੱਤੜ ਪਿੰਡ ਆ।
ਅੱਛਾ ਅੱਛਾ, ਕੀ ਉਹ ਗੱਲਬਾਤ ਹੋਈ ਹੈ ਜਿਹੜੀ?
ਮੁੰਡਾ ਮੇਰਾ ਲੱਗਿਆ ਹੋਇਆ ਸੀ, ਕਿਸੇ ਦੀ ਦੁਕਾਨ ਪਾਉਂਦੇ ਪਏ ਸੀ ਸਾਰੀ ਤੇ, ਤੇ ਉੱਥੋਂ ਪੁਲਿਸ ਆਈ ਤੇ ਪੁਲਿਸ ਚੱਕ ਲੱਗੀ।
ਹਾਂ ਹਾਂ
ਸਾਨੂੰ ਤਾਂ ਪਤਾ ਹੀ ਨਹੀਂ ਸੀ, ਅਸੀਂ ਤਾਂ ਲਸਣ ਨੂੰ ਗਏ ਹੋਏ ਸੀ ਦਿਹਾੜੀਏ।
ਹਾਂ।
ਮਿਹਨਤ ਮਜ਼ਦੂਰੀ ਕਰਕੇ ਅਸੀਂ ਇਹਦਾ ਘਰ ਦਾ ਮਸੇ ਗੁਜ਼ਾਰਾ ਚਲਾਉਂਦੇ ਸੀ।
ਤੇ ਸਾਡੀ ਥਾਂ ਵੇਖੀ ਜਾਵੇ ਵੀ ਕਿਹੜੀ ਅਸੀਂ ਕੀਤੀ ਬੈਠੇ ਆ ਗੱਲਬਾਤ ਹੈ। ਤੇ ਪੁਲਿਸ ਵਾਲੇ ਚੱਕਾ ਹੀ ਤੇ ਇੱਥੋਂ ਲੈ ਗਏ ਮੰਡੀ ਵਾਲੇ ਚੱਕ ਕੇ, ਤੇ ਮਾਰ ਕਟਾਈ ਬੜੀ ਕੀਤੀ ਤੇ ਫਿਰ ਉਹਨਾਂ ਆਦੀ ਤਰਸੱਲੀ ਕਰਕੇ ਉਹਨਾਂ ਲੱਖੋ ਕੇ ਦੇ ਦਿੱਤਾ। ਤੇ ਲੱਖੋ ਵਾਲੇ ਨੇ ਬੜਾ ਹੀ ਕੁੱਟਿਆ ਤੇ ਮੇਰੇ ਮੁੰਡੇ ਨੂੰ ਨਾ ਪਿਸ਼ਾਬ ਰਾਹੀਂ ਖੂਨ ਆਉਣ ਲੱਗ ਪਿਆ ਸੀ, ਵਿੱਚ ਨੱਕ ਮਣੋਂ ਵੀ ਖੂਨ ਆਉਣ ਲੱਗ ਪਿਆ ਸੀ।
ਇੰਨੀ ਬੇਰਹਿਮੀ ਨਾਲ ਕੁੱਟ?
ਹਾਂ, ਬੜਾ ਹੀ ਕੀਤੀ ਤੇ ਉਹ ਮੈਡਮ ਰੋਣ ਲੱਗ ਪਈ ਸੀ, ਆਂਹਦੀ ਸੀ, ਤੁਸੀਂ ਮੁੰਡੇ ਨੂੰ ਇੰਨਾ ਕਿਉਂ ਮਾਰਦੇ ਜੇ, ਮਰ ਗਿਆ ਤਾਂ ਫੇਰ। ਤੇ ਅਸੀਂ ਲੈਣ ਵੀ ਗਏ ਸੀ ਪੰਚਾਇਤ ਲੈ ਕੇ, ਤੇ ਉਹਨਾਂ ਆਖਿਆ ਨਹੀਂ, ਅਸੀਂ ਅੱਜ ਨਹੀਂ ਦੇਣਾ, ਅਸੀਂ ਕੱਲ ਨੂੰ ਦੇਵਾਂਗੇ। ਦੋ ਸਰਪੰਚਾਂ ਦੀ ਜ਼ਿੰਮੇਵਾਰੀ ਤੇ ਵੀ ਨਹੀਂ ਉਹਨਾਂ ਦਿੱਤਾ।
ਨਹੀਂ ਦਿੱਤਾ?
ਹਾਂ ਜੀ, ਨਹੀਂ ਦਿੱਤਾ। ਕੁੱਟ ਮਾਰ ਇੰਨੀ ਕੀਤੀ ਹੈ।
ਵਜ੍ਹਾ ਤੇ ਕੀ ਇਲਜ਼ਾਮ ਲਗਾਉਂਦੇ ਨੇ?
ਵਜ੍ਹਾ ਤਾਂ ਸਰ ਕੋਈ ਵੀ ਨਹੀਂ ਹੈਗੀ ਸੀ, ਮਿਹਨਤ ਮਜ਼ਦੂਰੀ ਵਾਲੇ ਬੰਦੇ ਸੀ।
ਕੀ ਇਹਦੇ ਤੇ ਕੀ ਵਜ੍ਹਾ ਕਰਕੇ ਕੁੱਟਮਾਰ ਕੀਤੀ, ਕੀ ਕਾਰਨ ਹੋ ਗਿਆ?
ਮੈਂ ਕੀ ਹਾਂ, ਫੋਟੋ ਜਿਹਾ ਹੈਗਾ ਸੀ ਲੈਟਰ ਜੇ ਵਾਲਾ, ਜਵਾਕ ਕੋਲ ਵਿਆਹ ਸ਼ਾਦੀ ਕਿਤੇ ਗਿਆ ਸੀ ਤੇ ਉੱਥੇ ਕਿਤੇ ਵਿੱਚ ਫੋਟੋ ਹੈਗਾ ਸੀ ਤੇ ਉਹ ਵੇਖ ਕੇ ਤਾਂ ਬਸ ਉਹਦੇ ਪਿੱਛੇ ਹੀ ਵੀ।
ਫੋਟੋ ਦਾ ਹੀ ਕੀ ਕਾਰਨ? ਪਿਸਤੌਲ ਕੀ ਕਾਰਨ?
ਹਾਂਜੀ, ਕਹਿੰਦੇ ਸੀ ਪਿਸਤੌਲ ਤੂੰ ਮੰਨ ਤੇ ਤੂੰ ਡਰੋਨ ਲਵਾਉਣਾ ਏ। ਹਾਂ, ਵੀ ਤੂੰ ਇਹ ਕੰਮ ਕਰਨਾ, ਤੇਰੇ ਕੋਲ ਇੰਨੇ ਪੈਕਟ, ਤੂੰ ਮੰਨ। 5-6 6 ਦਿਨ ਉੱਤੇ ਚੜ ਜਾਂਦੇ ਸੀ ਮੇਰੇ ਮੁੰਡੇ ਦੇ। ਹਾਂ, ਕੁੱਟਮਾਰ ਬੜੀ ਕੀਤੀ ਏ। ਨਾ ਮੁੰਡੇ ਨੇ ਰਾਤ ਰੋਟੀ ਖਾਧੀ ਤੇ ਨਾ ਦਿਨ ਖਾਧੀ, ਸਾਰੀ ਰਾਤ ਅਸੀਂ ਬਹਿ ਕੇ ਕੱਢੀ ਏ।
ਹੁਣ ਕਾਰਵਾਈ ਦੀ ਕੀ ਮੰਗ ਹੈ ਤੁਹਾਡੀ?
ਕਾਰਵਾਈ ਅਸੀਂ ਆਨੇ ਵੀ ਪਰਚਾ ਹੋ ਜਾਵੇ ਉਹਦੇ ਤੇ।
ਪੁਲਿਸ ਦੇ ਵੀ ਹੋਣਾ?
ਹਾਂ, ਪੁਲਿਸ ਤੇ ਵੀ ਇੰਨਾ ਬਾਲਕ ਮੁੰਡਾ ਹੈਗਾ ਸੀ, ਇੰਨਾ ਕਿਉਂ ਇਹਨਾਂ ਕੁੱਟਮਾਰ ਕੀਤੀ?
ਹੁਣ ਛੱਡਿਆ ਕਿਵੇਂ ਉਹਨਾਂ ਨੇ?
ਵੀ ਫੌਜੀ ਦਾ ਫੋਨ ਕਰਾਤਾ ਜੀ।
ਫੌਜੀ ਦਾ ਫਿਰ ਅਸੀਂ ਫੋਨ ਕਰਾਇਆ ਸੀ ਸਰ। ਹਾਂ, ਐਮਐਲਏ ਦਾ, ਫਿਰ ਤਾਂ ਉਹਨਾਂ ਛੱਡਿਆ ਏ, ਨਹੀਂ ਤਾਂ ਛੱਡਦੇ ਨਹੀਂ ਸੀ। ਕਹਿੰਦੇ ਸੀ ਅਸੀਂ ਪਰਚਾ ਪਾਉਣਾ ਏ। ਅਸੀਂ ਕਹਿੰਦੇ ਸਾਨੂੰ ਵੀ ਕੁਛ ਵਿਖਾਓ ਵੀ ਕੀ ਤੁਸੀਂ ਪਾਉਣਾ ਮੁੰਡੇ ਤੇ, ਕੋਈ ਸ਼ੈ ਵਿਖਾਓ ਤੇ ਫਿਰ ਤਾਂ ਅਸੀਂ ਵੀ ਕਵਾਂਗੇ ਵੀ ਚੱਲ ਠੀਕ ਪਰਚਾ ਹੋਇਆ ਏ। ਨਜਾਇਜ਼ ਪਰਚਾ ਥੋੜਾ ਐਵੇਂ ਕੌਣ ਕਰਾਉਂਦਾ ਦੇ ਧੀ ਪੁੱਤਰ ਦੇ। ਇਹਦੀ 17 ਸਾਲ ਸਰ ਉਮਰ ਏ।
ਸਿੰਘ ਜੀ।
ਗੁਰਮੇਜ ਸਿੰਘ, ਕਿੱਥੋਂ ਦੇ ਰਹਿਣ ਵਾਲੇ?
ਗੱਟੀ ਮੱਤੜ ਦੇ ਜੀ।
ਗੱਟੀ ਮੱਤੜ?
ਹਾਂਜੀ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਵੀ ਇਹ ਦਿਹਾੜੀ ਲੱਗਾ ਹੈ ਕਿਸੇ ਬਣੇ ਜੱਟਾਂ ਸਿੱਖਾਂ ਬਣੇ।
ਹਾਂ ਹਾਂ।
ਸਾਰੀ ਤੇ ਲੱਗੇ ਹੋਏ ਸੀ।
ਕਿੱਥੇ ਲੱਗਾ ਹੈ?
ਪਿੰਡ ਗੱਟੀ ਮੱਤੜ ਦੇ ਵਿੱਚ ਹੀ।
ਗੱਟੀ ਮੱਤੜ?
ਵਿੱਚ ਹੀ ਪਿੰਡ ਦੇ।
ਅੱਛਾ, ਮਜ਼ਦੂਰੀ ਕਰਦਾ?
ਹਾਂ, ਮਜ਼ਦੂਰੀ ਕਰਦਾ ਜੀ।
ਤੇ ਕੀ ਗੱਲਬਾਤ ਹੋਈ?
ਗੱਲਬਾਤ ਸਾਨੂੰ ਕੋਈ ਨਹੀਂ, ਅਸੀਂ ਦੋਵੇਂ ਜੀ ਗਏ ਅਸੀਂ ਲਸਣ ਪੱਟਣ।
ਕੁੱਟਿਆ ਕਿੰਨੇ?
ਕੁੱਟਿਆ ਪੁਲਿਸ ਵਾਲਿਆਂ ਨੇ ਜੀ।
ਕੌਣ ਲੈ ਕੇ ਗਏ ਇੱਥੇ?
ਇੱਥੋਂ ਇਹ ਲੱਖੋ ਵਾਲੇ ਗਏ, ਇਹਨਾਂ ਨਾਂ ਦਾ ਅਸੀਂ ਨਹੀਂ ਜਾਣਦੇ ਨਾ ਕਦੇ ਜਾਈਏ।
ਲੱਖੋ ਵਾਲੇ?
ਹਾਂ, ਲੱਖੋ ਵਾਲੇ ਜੀ।
ਅੱਛਾ, ਕਿਹੜੇ ਗੋਹ ਚ ਚੁੱਕ ਕੇ ਲਗਾਏ?
ਕੋਈ ਸਾਨੂੰ ਸਮਝ ਨਹੀਂ ਆਈ, ਕਿ ਗਏ ਅਸੀਂ ਤਾਂ ਮਗਰ, ਅਸੀਂ ਤਾਂ ਪਹਿਲਾਂ ਤਾਂ ਅਸੀਂ ਫਿਰੋਜ਼ਪੁਰ ਲੱਭਦੇ ਵੀ ਸਾਨੂੰ ਕੋਈ ਲੱਭਿਆ ਨਹੀਂ ਵੀ ਮੁੰਡਾ ਉੱਥੇ, ਨਾ ਸਾਨੂੰ ਕੋਈ ਪਿੰਡ ਚ ਪਤਾ ਲੱਗਦਾ ਕਿੱਧਰ ਗਿਆ। ਦੋ ਤਿੰਨਾਂ ਥਾਣਿਆਂ ਚ ਅਸੀਂ ਫਿਰੋਜ਼ਪੁਰ ਪੁੱਛਿਆ ਤੇ ਉੱਥੇ ਵੀ ਨਹੀਂ ਕਿਤੇ ਮਿਲਿਆ ਸਾਨੂੰ। ਆਂਦੇ ਤੇ ਅਸੀਂ ਬੰਦਾ ਲਿਆਂਦੇ, ਤੁਹਾਨੂੰ ਦੱਸ ਹੀ ਦੇਣਾ ਸੀ। ਕੋਈ ਨਾ ਸਾਨੂੰ ਦੱਸਿਆ ਨਹੀਂ, ਕੋਈ ਕੀਤਾ ਨਹੀਂ ਤੇ ਬਿਨਾਂ ਵਜ੍ਹਾ ਤੋਂ ਚੁੱਕ ਤੇ ਲੈ ਗਏ ਨੇ। ਤੇ ਮੈਂ ਹੀ ਦੋਵੇਂ ਜੀ ਦਿਹਾੜੀ ਗਏ ਲਸਣ ਦੀ, ਸਾਨੂੰ ਮਗਰ ਫੋਨ ਗਿਆ ਵੀ ਇਸ ਤਰ੍ਹਾਂ ਤੇਰੇ ਮੁੰਡੇ ਨੂੰ ਚੁੱਕ ਗਏ ਨੇ। ਕੋਈ ਗੱਲ ਨਹੀਂ ਬਾਤ ਨਹੀਂ, ਨੇ ਰੋਟੀ ਖਾਧੀ 1 ਵਜੇ ਮਿਸਤਰੀ ਦੀ, ਨਾ ਰੋਟੀ ਖਾਧੀ, ਕੋਈ ਰੋਟੀ ਨਹੀਂ ਖਾਣ ਦਿੱਤੀ, ਭੁੱਖਾ ਪਾਣਾ ਲੈ ਗਏ ਨੇ।
ਪੁਲਿਸ ਨੇ ਬੇਰਹਿਮੀ ਨਾਲ ਕੁੱਟਮਾਰ ਕੀਤੀ ਇੰਨੀ?
ਹਾਂਜੀ ਜੀ, ਕੁੱਟੇ ਬੜਾ ਇਹਨਾਂ ਨੇ।
ਬਹੁਤ ਜ਼ਿਆਦਾ ਕੁੱਟਿਆ?
ਬਹੁਤ ਜ਼ਿਆਦਾ। ਇਹਦੇ ਤਾਂ ਹਾਂਜੀ, ਮਨਾਉਂਦੇ ਆਂਦੇ ਪਿਸਤੌਲ ਦੇ ਆਦੇ ਨਾ, ਪਿਸਤੌਲ ਦੱਸ, ਪਿਸਤੌਲ ਕਿੱਥੇ ਨੱਪੇ ਤੂੰ, ਡਰੋਨ ਲਵਾਉਣਾ ਕਿਸੇ ਦੇ, ਜਿਹੜਾ ਸਰਪੰਚ ਸਾਡਾ ਨਵਾਂ ਬਣਿਆ, ਵੀ ਉਹਦੀ ਕੋਠੀ ਤੇ ਤੂੰ ਡਰੋਨ ਲਵਾਉਣਾ ਹੈ ਤੂੰ, ਅਸੀਂ ਕਰਨਾ ਹੈ।
ਕੀ ਸੀ ਇਹਦੇ ਕੋਲ?
ਸਾਡੇ ਇਹ ਮਨਾਉਂਦੇ ਕੁੱਟ ਕਟਾ ਕੇ, ਬੜੀ ਕਟਾਈ ਕਰਦੇ ਇਹਨੂੰ ਵੀ ਤੂੰ ਇਹ ਮੰਨ ਵੀ ਤੂੰ ਡਰੋਨ ਆਲੇ ਤੇ ਲਵਾਉਣਾ ਹੈ ਤੂੰ ਇਹਦੇ ਕੋਲ।
ਹੂੰ ਹੂੰ ਮੁੰਡਾ ਨਾਬਾਲਗ ਹੈ?
ਆ ਮਾਲਕ ਹੈ ਜੀ।
ਕਿੰਨੀ ਉਮਰ?
ਇਹਦੀ 17 ਸਾਲ ਯਾਰ।
ਅੱਛਾ, ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹ ਪੁਲਿਸ ਲੈ ਗਈ ਫੜ ਕੇ?
ਪੁਲਿਸ ਫਿਰ ਬਾਅਦ ਤੇ ਉਦੋਂ ਫੋਨ ਫਿਰ ਦੁਬਾਰਾ ਵੇਟ ਮਾਰਨ ਆਏ ਪਿੰਡ ਚ।
ਅੱਛਾ।
ਦੁਬਾਰਾ ਵਾਰ ਵੀ ਤੋਂ ਹੋਰ ਮੁੰਡਿਆਂ ਦੋ ਨੂੰ ਐਵੇਂ ਫਿਰ ਉਹਨਾਂ ਨੂੰ ਵੀ ਨਜਾਇਜ਼ ਚੁੱਕ ਤੇ ਲਗਾਇਆ ਦੋ ਮੁੰਡਿਆਂ ਨੂੰ।
ਅੱਛਾ।
ਇੱਕ ਤਾਂ ਮੁੰਡਾ ਮਾਰ ਭੱਜ ਗਿਆ, ਇੱਕ ਮੁੰਡੇ ਨੂੰ ਫੜ ਲੈਣ ਫਿਰ।
ਅੱਛਾ।
ਫੜ ਤੇ ਉਹਨੂੰ ਵੀ ਲੈ ਗਏ, ਉਹਨੂੰ ਵੀ ਰਾਤ ਤੱਕ ਉਹਨੂੰ ਕੋਈ ਐਵੇਂ ਹੁਣ ਮੈਂ ਆਖਦਾ ਮੈਨੂੰ ਹੋਟੀ ਵੀ ਐ ਚਮਕ ਵੀ ਨਹੀਂ ਮਾਰੀ ਨੇ।
ਅੱਛਾ, ਇਹਨੇ ਜ਼ਿਆਦਾ
ਇਹਨੂੰ ਉਹਦੇ ਨਾਲ ਜਾਣ ਤੋਂ ਪਹਿਲਾਂ ਪਹਿਲੇ ਵੀ ਇਹਨੂੰ ਕੁੱਟ ਲਿਆ। ਪਹਿਲਾਂ ਲਗਾਇਆ ਨੇ ਗੁਰੂ ਸਾਹਿਬ ਵਾਲੇ, ਉਹਨਾਂ ਕੁੱਟਮਾਰ ਕੀਤੀ, ਫਿਰ ਉਹਦੇ ਬਾਅਦ ਚ ਲੱਖੋ ਕਾਲੇ ਉਹਨਾਂ ਫੜੇ ਤਾਂ ਇਹਨਾਂ ਆਦੀ ਤਸੱਲੀ ਕੀਤੀ ਲੱਖੋ ਕਾਲੇ ਨੇ।
ਹੋਰ ਕੀ ਮੰਗ ਹੈ ਤੁਹਾਡੀ?
ਹੁਣ ਸਾਡੀ ਮੰਗ ਹੈ ਜੋ ਸਾਡੇ ਮੁੰਡੇ ਦੀ ਕਾਰਵਾਈ ਵੀ ਇਹਦੇ ਤੇ ਪਰਚਾ ਹੋਣਾ ਚਾਹੀਦਾ ਉਹਦੇ ਤੇ।
ਜਿਨ੍ਹਾਂ ਨੇ
ਜੋ ਹਾਂ, ਸਾਡਾ ਕੋਈ ਰਾਜੀਨਾਮਾ ਨਹੀਂ ਹੋਣਾ, ਭਾਵੇਂ ਜੋ ਮਰਜ਼ੀ ਸਾਡੇ ਨਾਲ ਹੋ ਜਾਵੇ। ਅਸੀਂ ਗਰੀਬ ਦਿਹਾੜੀਦਾਰ ਬੰਦੇ ਆ।
ਹੁਣ ਕਿਸ ਤਰ੍ਹਾਂ ਪੋਜੀਸ਼ਨ ਮੁੰਡੇ ਦੀ, ਬੋਲਦਾ ਜਾਂ ਨਹੀਂ ਬੋਲਦਾ?
ਬੋਲਦਾ ਜੇ ਨਹੀਂ, ਮਾੜਾ ਮੋਟਾ ਬੋਲਦਾ। ਮੈਂ ਆਂਦਾ ਮੈਨੂੰ ਇੱਕ ਤਾਂ ਸਨੀਂਦਾ ਕੋਈ ਨਹੀਂ, ਚੱਪਲਾਂ ਨਾਲ ਕੁੱਟੀ ਗਏ ਸਿਆਰੀ।
ਹੂੰ ਹੂੰ
ਇੱਕ ਲੰਮੇ ਹੱਥ ਕਾਰ ਤੇ ਚਾਰ ਪੰਜ ਬੰਦੇ ਉੱਤੇ ਚੜ ਗਏ ਨੇ।
ਹੂੰ
ਇੱਕ ਜਣ ਉੱਤੇ ਲੱਤਾਂ ਖੜੀਆਂ ਕਰ ਤੇ ਉੱਤੋਂ ਹੀ ਤਾਂ ਡਾਂਗਾਂ ਨਾਲ ਕੁੱਟੀ ਗਏ ਨੇ।
ਪੁਲਿਸ ਨੇ ਇਹਨਾਂ ਚੜਾ।
ਪੁਲਿਸ ਇੰਨਾ ਕੁੱਟਿਆ ਹੈ। ਮੈਡਮ ਖੁਦ, ਇਹ ਮੈਨੂੰ ਮੁੰਡਾ ਦੱਸਦਾ ਰਿਹਾ, ਮੈਡਮ ਜਿਹੜੀ ਉੱਥੋਂ ਇਹਨਾਂ ਦੀ ਹੁੰਦੀਆਂ ਨੇ ਵਿੱਚ, ਖੁਦ ਰੋਣ ਲੱਗ ਪਈ, ਬੱਚੇ ਨੂੰ ਕਿਉਂ ਇੰਨਾ ਕੁੱਟਦੇ, ਕੀ ਆਪਾਂ ਇਹਦੇ ਕੋਲ ਲੱਭੀ ਖੜੇ।
ਹੂੰ
ਖੁਦ ਰੋਣ ਲੱਗ ਪਈ ਉਹ ਮੈਡਮ ਵੀ, ਆਂਦੇ ਬੱਚੇ ਨੂੰ ਛੱਡ ਦੋ ਤੁਸੀਂ, ਇੰਨਾ ਕਿਉਂ ਮਾਰ ਮਾਰੀ ਜਾਂਦੇ ਨੇ।
ਠੀਕ।
ਇਹ ਮੁੰਡਾ ਦੱਸਦਾ ਸੀ।
ਪੁਲਿਸ ਤੇ ਹੋਣੀ ਚਾਹੀਦੀ।
ਹਾਂ, ਪੁਲਿਸ ਵਾਲੀ ਹੈਗੀ।
ਕੁੱਟਮਾਰ ਦਾ ਪੇਸ਼ੈਂਟ ਆਇਆ ਤੇ ਕੀ ਨਾਮ ਤੇ ਕਿੰਨੀ ਉਮਰ?
ਜੀ, ਸਾਡੇ ਕੋਲ ਇੱਕ ਮਰੀਜ਼ ਆਇਆ ਹੈ, 18 ਸਾਲ ਦਾ ਮੁੰਡਾ ਹੈ, ਅਜੇ ਕੁਮਾਰ, ਸੁਪੁੱਤਰ ਗੁਰਮੇਜ ਸਿੰਘ। ਉਸ ਨਾਲ ਕੁੱਟਮਾਰ ਹੋਈ ਹੈ, ਜਿਸ ਬਾਬਤ ਉਹ ਪਰਚਾ ਕਟਾਉਣਾ ਚਾਹੁੰਦੇ ਆ। ਉਸ ਦਾ ਪਰਚਾ ਕੱਟ ਦਿੱਤਾ ਗਿਆ ਹੈ ਤੇ ਉਸ ਨੂੰ ਕੁਝ ਗੁੱਝੀਆਂ ਸੱਟਾਂ ਲੱਗੀਆਂ, ਪਰ ਉਸ ਨੂੰ ਉੱਪਰੋਂ ਤਾਂ ਸੱਟਾਂ ਨਹੀਂ ਹੈ, ਪਰ ਉਹਨੂੰ ਥੋੜੀ ਚੱਲਣ ਫਿਰਨ 'ਚ ਦਿੱਕਤ ਹੋ ਰਹੀ ਹੈ।
ਕਿਹਨਾਂ ਦੇ ਆਰੋਪ ਲਗਾ ਰਹੇ ਨੇ ਕੁੱਟਮਾਰ?
ਮਰੀਜ਼ ਦੇ ਹਿਸਾਬ ਨਾਲ ਤਾਂ ਉਹ ਆਪਣੀ ਕਹਿ ਰਹੇ ਕਿ ਉਹਨਾਂ ਦੇ ਕੁਝ ਪੁਲਿਸ ਨਾਲ ਪੁਲਿਸੀਆ ਕਾਰਵਾਈ ਉਹਦੇ ਉੱਤੇ ਹੋਈ ਹੈ, ਪਰ ਅਸੀਂ ਉਸ ਦੇ ਬਾਬਤ ਹਲੇ ਅਸੀਂ ਕੋਈ ਇਸ ਚੀਜ਼ ਦੀ ਪਰਖ ਨਹੀਂ ਕਰ ਰਹੇ ਕਿ ਉਹ ਪੁਲਿਸ ਨਾਲ ਹੋਈ ਹੈ, ਪਰ ਅਸੀਂ ਉਸ ਦਾ ਪਰਚਾ ਕੱਟਾ ਹੈ ਇਸੇ ਸੇ ਉਸ ਤੇ ਕਿ ਉਸ ਨੂੰ ਸੱਟਾਂ ਲੱਗੀਆਂ। ਅਸੀਂ ਸਿਰਫ ਸੱਟਾਂ ਦਾ ਵੇਰਵਾ ਪਾਇਆ, ਬਾਕੀ ਅਗਲੀ ਕਾਰਵਾਈ ਪੁਲਿਸ ਨੇ ਔਰ ਕੋਰਟ ਨੇ ਕਰਨੀ ਹੈ।
ਬੱਚਾ ਠੀਕ ਠਾਕ ਹੈ?
ਹਾਂ, ਵੈਸੇ ਤਾਂ ਦੇਖਣ 'ਚ ਠੀਕ ਹੈ, ਪਰ ਉਹਨੂੰ ਥੋੜੀ ਚੱਲਣ 'ਚ ਦਿੱਕਤ ਹੋ ਰਹੀ ਹੈ, ਤਾਂ ਕਰਕੇ ਉਸ ਨੂੰ ਵੀਲ ਚੇਅਰ ਤੇ ਲਿਆ ਕੇ ਪਰਚਾ ਕੱਟਿਆ ਗਿਆ।